ਪ੍ਰਧਾਨ ਮੰਤਰੀ ਨਰੇਂਦਰ ਮੋਦੀ ਅੱਜ ਰਾਮਨਵਮੀ ਦੇ ਮੌਕੇ ਤੇ ਤਾਮਿਲਨਾਡੂ ਦਾ ਦੌਰਾ ਕਰ ਰਹੇ ਨੇ। ਉਹ ਭਾਰਤ ਦੇ ਪਹਿਲੇ ਵਰਟੀਕਲ ਲਿਫਟ ਸਮੁੰਦਰੀ ਪੁਲ ਨਵੇਂ ਪੰਬਨ ਰੇਲਵੇ ਬ੍ਰਿਜ ਦਾ ਉਦਘਾਟਨ ਕਰਨਗੇ। ਇਹ ਪੁਲ ਰਾਮੇਸ਼ਵਰਮ ਨੂੰ ਮੁੱਖ ਭੂਮੀ ਨਾਲ ਜੋੜੇਗਾ। ਤਾਮਿਲਨਾਡੂ ਦੇ ਲੋਕ ਪ੍ਰਧਾਨ ਮੰਤਰੀ ਮੋਦੀ ਦੇ ਸਵਾਗਤ ਲਈ ਉਤਸ਼ਾਹਤ ਨੇ। ਪ੍ਰਧਾਨ ਮੰਤਰੀ ਮੋਦੀ ਚੇਨਈ ਦੇ ਰਾਮੇਸ਼ਵਰਮ ਤੰਬਰਮ ਵਿਚਕਾਰ ਨਵੀਂ ਰੇਲ ਸੇਵਾ ਅਤੇ ਇੱਕ ਜਹਾਜ਼ ਨੂੰ ਹਰੀ ਝੰਡੀ ਦੇਣਗੇ। 550 ਕਰੋੜ ਰੁਪਏ ਦੀ ਲਾਗਤ ਨਾਲ ਬਣਿਆ ਇਹ 2.8 ਕਿਲੋਮੀਟਰ ਲੰਬਾ ਪੁਲ ਭਾਰਤੀ ਇੰਜੀਨੀਅਰਿੰਗ ਦੀ ਸ਼ਾਨਦਾਰ ਮਿਸਾਲ ਏ। ਨਵੇਂ ਪੰਬਨ ਪੁਲ ਵਿੱਚ 72.5 ਮੀਟਰ ਦੀ ਵਰਟੀਕਲ ਲਿਫਟ ਸਪੈਨ ਏ, ਜਿਹੜਾ ਇਸ ਨੂੰ 17 ਮੀਟਰ ਉੱਪਰ ਚੁੱਕਦਾ ਏ। ਸਟੇਨਲੈਸ ਸਟੀਲ ਅਤੇ ਦੋਹਰੀ ਰੇਲ ਪਟੜੀਆਂ ਦੇ ਨਾਲ ਇਹ ਟਿਕਾਊ ਅਤੇ ਭਵਿੱਖ ਲਈ ਤਿਆਰ ਕੀਤਾ ਗਿਆ ਏ।
Pamban Bridge is one of the most important bridges. It's the first vertical lift sea bridge. And for railways as well as for Tamil Nadu, this is a major landmark. And this is the rich heritage of our Tamil culture, Tamil language, and the big work, great work done by our engineers.
ਉਦਘਾਟਨ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਸ੍ਰੀ ਰਾਮਨਾਥ ਸਵਾਮੀ ਮੰਦਿਰ ਜਾਣਗੇ ਅਤੇ ਇਕੱਠ ਨੂੰ ਸੰਬੋਧਨ ਕਰਨਗੇ। ਇਹ ਪੁਲ ਰਾਮੇਸ਼ਵਰਮ ਦੇ ਧਾਰਮਿਕ ਅਤੇ ਸੱਭਿਆਚਾਰਕ ਮਹੱਤਵ ਨੂੰ ਵਧਾਏਗਾ। ਰਾਮੇਸ਼ਵਰਮ ਵਿੱਚ ਰੇਲ ਸੰਪਰਕ ਦੇ ਨਾਲ ਦੇਸ਼ ਭਰ ਤੋਂ ਸ਼ਰਧਾਲੂ ਰਾਮਕਥਾ, ਸ਼ਿਵ ਪੁਰਾਣ ਅਤੇ ਭਾਗਵਤ ਹਫ਼ਤੇ ਵਿੱਚ ਆਸਾਨੀ ਨਾਲ ਪੁੱਜ ਸਕਣਗੇ। ਇਸ ਨਾਲ ਖੇਤਰ ਦੇ ਕਾਰੋਬਾਰ ਨੂੰ ਵੀ ਹੁਲਾਰਾ ਮਿਲੇਗਾ। ਪ੍ਰਧਾਨ ਮੰਤਰੀ ਮੋਦੀ ਤਾਮਿਲਨਾਡੂ ਵਿੱਚ 8300 ਕਰੋੜ ਰੁਪਏ ਤੋਂ ਵੱਧ ਦੇ ਰੇਲ ਸੜਕ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਣਗੇ ਅਤੇ ਪੂਰੇ ਹੋ ਚੁੱਕੇ ਪ੍ਰੋਜੈਕਟ ਰਾਸ਼ਟਰ ਨੂੰ ਸਮਰਪਿਤ ਕਰਨਗੇ। ਇਹ ਪ੍ਰੋਜੈਕਟ ਸੈਰ ਸਪਾਟਾ, ਧਾਰਮਿਕ ਸਥਾਨਾਂ ਅਤੇ ਬਾਜ਼ਾਰਾਂ ਨੂੰ ਜੋੜਨਗੇ। ਜ਼ਿਕਰਯੋਗ ਹੈ ਕਿ ਸਾਲ 2019 ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਨਵੇਂ ਪੰਬਨ ਪੁਲ ਦਾ ਨੀਂਹ ਪੱਥਰ ਰੱਖਿਆ ਸੀ। ਕੋਵਿਡ ਦੇ ਬਾਵਜੂਦ ਪ੍ਰਧਾਨ ਮੰਤਰੀ 2025 ਵਿੱਚ ਇਸ ਦਾ ਉਦਘਾਟਨ ਕਰ ਰਹੇ ਨੇ। ਇਹ ਪੁਲ ਤਾਮਿਲਨਾਡੂ ਦੀ ਅਮੀਰ ਵਿਰਾਸਤ ਅਤੇ ਇੰਜੀਨੀਅਰਿੰਗ ਦਾ ਪ੍ਰਤੀਕ ਹੈ।